ਕੁਲਬੀਰ ਸਿੰਘ ਜੀਰਾ ਨੇ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਖੜੇ ਉਮੀਦਵਾਰਾਂ ਤੇ ਕੱਸੇ ਤੰਜ। ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਕੁਲਬੀਰ ਸਿੰਘ ਜੀਰਾ ਵੱਲੋਂ ਹਲਕਾ ਖਡੂਰ ਸਾਹਿਬ ਦੇ ਸਾਬਕਾ ਵਿਧਾਇਕ ਰਮਨਜੀਤ ਸਿੰਘ ਸਿੱਕੀ ਦੀ ਅਗਵਾਈ ਹੇਠ ਪਿੰਡ ਰੈਸੀਆਣਾ ਵਿਖੇ ਕੀਤੀ ਗਈ ਵਿਸ਼ਾਲ ਮੀਟਿੰਗ। ਇਸ ਮੌਕੇ ਉਹਨਾਂ ਦੇ ਨਾਲ ਰਾਣਾ ਗੁਰਜੀਤ ਸਿੰਘ, ਸਾਬਕਾ ਵਿਧਾਇਕ ਸੰਤੋਖ ਸਿੰਘ ਭਲਾਈਪੁਰ ਵੀ ਮੌਜੂਦ ਰਹੇ। ਮੀਟਿੰਗ ਉਪਰੰਤ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਕੁਲਬੀਰ ਸਿੰਘ ਜੀਰਾ ਨੇ ਕਿਹਾ ਕਿ ਉਹ ਸਭ ਤੋਂ ਪਹਿਲਾਂ ਕਾਂਗਰਸ ਪਾਰਟੀ ਦੇ ਧੰਨਵਾਦੀ ਹਨ ਕਿ ਉਹਨਾਂ ਨੂੰ ਇਸ ਪੰਥਕ ਹਲਕੇ ਤੋਂ ਚੋਣ ਲੜਨ ਦਾ ਮੌਕਾ ਦਿੱਤਾ ਹੈ। ਉਹਨਾਂ ਵੱਲੋਂ ਵੱਖ-ਵੱਖ ਪਾਰਟੀਆਂ ਵੱਲੋਂ ਖੜੇ ਕੀਤੇ ਗਏ ਉਮੀਦਵਾਰਾਂ ਤੇ ਵੱਖ-ਵੱਖ ਸਿਆਸੀ ਤੰਜ ਕੱਸਦੇ ਭਾਈ ਅੰਮ੍ਰਿਤਪਾਲ ਬਾਰੇ ਕਿਹਾ ਕਿ ਮੈਂ ਬਾਣੇ ਦਾ ਸਤਿਕਾਰ ਕਰਦਾ, ਹਰੇਕ ਨੂੰ ਹੱਕ ਹੈ ਇਲੈਕਸ਼ਨ ਲੜਨ ਦਾ, ਔਰ ਜਿਹੜਾ ਤੁਸੀਂ ਮਿੰਟ ਮਿੰਟ ਬਾਅਦ ਪੰਥਕ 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 ਕਰ ਰਹੇ ਹੋ, ਮੈਂ ਗੱਲ ਕਹਿੰਦਾ ਹਾਂ ਜਿੰਨੇ ਵੀ ਉਮੀਦਵਾਰ ਖੜੇ ਨੇ ਉਹਨਾਂ ਦਾ ਪਿਛੋਕੜ ਵੇਖੋ। ਵਿਰਸਾ ਸਿੰਘ ਵਲਟੋਹਾ ਬਾਰੇ ਕਿਹਾ ਉਹਨਾਂ ਨੇ ਜੇਲ੍ਹਾਂ ਤਾਂ ਠੱਗੀਆਂ 'ਚ ਕੱਟੀਆਂ ਨੇ, ਪੰਥ ਲਈ ਕਿਹੜੀਆਂ ਕੱਟੀਆਂ? ਮਨਜੀਤ ਸਿੰਘ ਮੰਨ ਸਾਹਿਬ ਨੂੰ ਯਾਰ ਤੂੰ ਤਾਂ ਆਪਣੀ ਆਪ ਨੂੰ ਪੰਥਕ ਕਹਿੰਦਾ ਹੁੰਦਾ ਸੀ ਤੇ ਕਛਹਿਰਾ ਛੱਡ ਕੇ ਨਿੱਕਰ ਪਾ ਲਈ ਤੇ ਤੂੰ ਕਿਵੇਂ ਕਹੇਗਾ ਕਿ ਜਿੱਤ ਹੋ ਜਾਊ। ਇਸ ਕਰਕੇ ਜੇ ਘਰੋਂ ਨਿਕਲਣ ਲੱਗਿਆਂ ਮਾੜਾ ਮੋਟਾ ਪਹਿਲਾਂ ਝਾਤੀ ਆਪ ਹੀ ਮਾਰ ਲਿਆ ਕਰੋ ਕੱਪੜੇ ਪਾਉਣ ਲੱਗਿਆਂ। ਇਸ ਤੇ ਕੁਲਬੀਰ ਸਿੰਘ ਜੀਰਾ ਨੇ ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਿਹਾ।
ਗੱਲ ਇਹ ਹੈ ਕਿ ਸਭ ਤੋਂ ਪਹਿਲਾਂ ਤਾਂ ਮੈਂ ਗੁਰੂ ਸਾਹਿਬ ਦਾ ਕੋਟਨ ਕੋਟਨ ਸ਼ੁਕਰਾਨਾ ਕਰਦਾ, ਕਿਉਂਕਿ ਗੁਰੂ ਸਾਹਿਬ ਨੇ ਅਪਾਰ ਕਿਰਪਾ ਕੀਤੀ ਕਿ ਕਾਂਗਰਸ ਪਾਰਟੀ ਨੇ ਜਿਹੜੀ ਹੈ ਕਿ ਜੀਰਾ ਪਰਿਵਾਰ ਦੇ ਉੱਪਰ ਵਿਸ਼ਵਾਸ ਜਤਾਇਆ ਔਰ ਸ੍ਰੀ ਖਡੂਰ ਸਾਹਿਬ ਤੋਂ ਉਮੀਦਵਾਰ ਬਣਾ ਕੇ ਭੇਜਿਆ। ਔਰ ਸ੍ਰੀ ਖਡੂਰ ਸਾਹਿਬ ਲੋਕ ਸਭਾ ਹਲਕਾ ਇੱਕ ਇਹੋ ਜਿਹਾ ਹਲਕਾ ਹੈ ਜਿਹੜਾ ਕਿ ਪੂਰੇ ਪੰਜਾਬ ਦੇ ਵਿੱਚ ਅੱਜ ਤੱਕ ਬਾਰਾਂ ਟਿਕਟਾਂ ਜਿਹੜੀਆਂ ਕਾਂਗਰਸ ਪਾਰਟੀ ਨੇ ਦਿੱਤੀਆਂ ਨੇ, ਔਰ ਬਾਰਾਂ ਲੋਕ ਸਭਾ ਦੇ ਵਿੱਚ ਤੁਸੀਂ ਵੇਖਿਆ ਕਿ ਗਿਆਰਾਂ ਦੇ ਉੱਪਰ ਕੋਈ ਨਾ ਕੋਈ ਬਾਗੀ ਸੁਰ ਉੱਠੀ। ਔਰ ਇੱਥੇ ਗੁਰੂ ਸਾਹਿਬ ਦੀ ਇੰਨੀ ਅਪਾਰ ਕਿਰਪਾ ਹੈ ਕਿ ਸਾਰੇ ਦੇ ਸਾਰੇ ਜਿਹੜੇ ਨੌ ਦੇ ਨੌ ਹਲਕਿਆਂ ਦੇ ਜਿਹੜੇ ਹਲਕਾ ਇੰਚਾਰਜ ਨੇ, ਜਿਹੜੇ ਐਮ ਐਲ ਏ ਸਾਹਿਬਾਨ ਨੇ, ਜਿਹੜੇ ਅਹੁਦੇਦਾਰ ਨੇ, ਉਹ ਸਾਰੇ ਹੀ ਇਸ ਵਕਤ ਇਹ ਕਹਿੰਦੇ ਆ ਕਿ ਜੀਰਾ ਇਹ ਤੇਰਾ ਇਲੈਕਸ਼ਨ ਨਹੀਂ, ਇਹ ਸਾਡਾ ਇਲੈਕਸ਼ਨ। ਔਰ ਮੈਨੂੰ ਸਾਰੇ ਛੋਟੇ ਭਰਾ ਤਰ੍ਹਾਂ ਰੱਖਦੇ ਨੇ। ਉਹ ਕਹਿੰਦੇ ਕਿ ਤੂੰ ਸਾਡਾ ਛੋਟਾ ਵੀਰ ਹੈ, ਤੂੰ ਫਿਕਰ ਨਹੀਂ ਕਰਨਾ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਜੀ ਰਮਨਜੀਤ ਸਿੰਘ ਸਿੱਕੀ, ਜੋ ਕਿ ਖਡੂਰ ਸਾਹਿਬ ਤੋਂ ਐਮ ਐਲ ਏ ਰਹੇ, ਅੱਜ ਉਹਨਾਂ ਦਾ ਜਿਹੜਾ ਪ੍ਰੋਗਰਾਮ ਆ ਜਿਹਦੇ ਤੇ ਤੁਸੀਂ ਦੇਖਿਆ ਕਿ ਮੇਰੇ ਹਿਸਾਬ ਨਾਲ ਇਹ ਕਹਿੰਦੇ ਸੀ ਦੋ ਦਿਨ ਹੋਰ ਇਲਾਕੇ ਲਈ ਚਾਹੀਦੇ ਨੇ, ਔਰ ਅੱਜ ਉਹ ਰੈਲੀ ਵੇਖ ਕੇ ਅੱਜ ਮਨ ਇੰਨਾ ਜ਼ਿਆਦਾ ਖੁਸ਼ ਹੋਇਆ ਕਿ ਮੇਰੇ ਹਿਸਾਬ ਨਾਲ ਕਿ ਇੱਥੋਂ ਦੇ ਲੋਕਾਂ ਨੇ ਮਨ ਬਣਾਇਆ ਹੈ ਕਿ ਵਾਕਈ ਅਸੀਂ ਇਸ ਵਾਰੀ ਜਿਹੜਾ ਹੈ ਕਿ ਕਾਂਗਰਸ ਪਾਰਟੀ ਨੂੰ ਅੱਗੇ ਤੋਂ ਵੀ ਵੱਡੀ ਲੀਡ ਦੇ ਨਾਲ ਜਿਤਾ ਕੇ ਜਿਹੜਾ ਕਿ ਭੇਜਾਂਗੇ। ਔਰ ਉਹਦੇ ਨਾਲ ਨਾਲ ਬਾਬਾ ਬਕਾਲਾ 'ਚ ਇਸ ਤੋਂ ਪਹਿਲਾਂ ਸਾਡੇ ਸੰਤੋਖ ਸਿੰਘ ਭਲਾਈਪੁਰ ਸਾਹਿਬ ਇਹਨਾਂ ਨੇ ਰੈਲੀ ਕਰਵਾਈ, ਉੱਥੇ ਵੀ ਉਤਸ਼ਾਹ ਜਿਹੜਾ ਵੇਖਣ ਨੂੰ ਮਿਲਿਆ। ਉੱਥੋਂ ਦੇ ਲੋਕਾਂ ਨੇ ਮੈਨੂੰ ਇਹ ਗੱਲ ਕਹੀ ਕਿ ਪਹਿਲੇ ਐਮਪੀ ਸਾਹਿਬ ਜਸਵੀਰ ਸਿੰਘ ਡਿੰਪਾ ਦੀ ਛੱਬੀ ਹਜ਼ਾਰ ਦੀ ਲੀਡ ਸੀ ਔਰ ਐਤਕੀਂ ਅਸੀਂ ਤੀਹ ਹਜ਼ਾਰ ਦੀ ਲੀਡ ਜਿਹੜੀ ਆ ਉਹ ਇੱਥੇ ਦੇ ਕੇ ਜਿਹੜਾ ਉਹ ਤੁਹਾਨੂੰ ਭੇਜਾਂਗੇ। ਔਰ ਜਦੋਂ ਇੰਨਾ ਪਿਆਰ ਤੇ ਮਾਣ ਤੇ ਸਤਿਕਾਰ ਹਰੇਕ ਹਲਕੇ ਚੋਂ ਮਿਲਦਾ ਹੋਵੇ ਤਾਂ ਫਿਰ ਮੈਂ ਗੱਲ ਕਹਿਣਾ ਕਿ ਫਿਰ ਮੈਂ ਇਸ ਲੋਕ ਸਭਾ ਦੇ ਵੋਟਰ ਭੈਣ ਭਰਾਵਾਂ ਦਾ ਜਿਹੜਾ ਜੀਰਾ ਪਰਿਵਾਰ ਉਹ ਦੇਣ ਹੀ ਨਹੀਂ ਦੇ ਸਕਦਾ।
ਜੀਰਾ ਜੀ, ਤੁਸੀਂ ਕਿਸ ਨਾਲ ਮੁਕਾਬਲਾ ਸਮਝਦੇ ਜੀ?
ਗੱਲ ਇਹ ਹੈ ਕਿ ਜਿਹੜੇ ਹਿਸਾਬ ਨਾਲ ਪਿਆਰ ਮਿਲ ਰਿਹਾ, ਮੈਨੂੰ ਤਾਂ ਕਿਸੇ ਨਾਲ ਮੁਕਾਬਲਾ ਲੱਗਦਾ ਹੀ ਨਹੀਂ।
ਪੰਥਕ ਹਲਕਾ ਹੋਣ ਕਰਕੇ ਸਰ, ਅੰਮ੍ਰਿਤਪਾਲ ਦੀ ਵੀ ਜਿਸ ਤਰ੍ਹਾਂ ਵਿੱਚ ਆਜ਼ਾਦ ਉਮੀਦਵਾਰ ਆਏ ਨੇ, ਉਹਨਾਂ ਬਾਰੇ ਕਿਸ ਤਰ੍ਹਾਂ ਕੀ?
ਗੱਲ ਇਹ ਹੈ ਕਿ ਮੈਂ ਬਾਣੇ ਦਾ ਸਤਿਕਾਰ ਕਰਦਾ, ਹਰੇਕ ਨੂੰ ਹੱਕ ਇਲੈਕਸ਼ਨ ਲੜਨ ਦਾ। ਔਰ ਜਿਹੜਾ ਤੁਸੀਂ ਮਿੰਟ ਮਿੰਟ ਬਾਅਦ ਪੰਥਕ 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 ਕਰ ਰਹੇ ਹੋ, ਮੈਂ ਗੱਲ ਕਹਿੰਦਾ ਜਿੰਨੇ ਵੀ ਉਮੀਦਵਾਰ ਖੜੇ ਨੇ ਉਹਨਾਂ ਦਾ ਪਿਛੋਕੜ ਵੇਖੋ, ਉਹਨਾਂ ਦਾ ਕੀ ਪਿਛੋਕੜ ਸੀਗਾ। ਮੈਂ ਆਪਦੇ ਪਰਿਵਾਰ ਬਾਰੇ ਦੱਸਣਾ ਚਾਹੁੰਦਾ ਕਿ ਮੇਰੇ ਦਾਦਾ ਜੀ ਸਵਰਗਵਾਸੀ ਜਥੇਦਾਰ ਗੁਰਦੀਪ ਸਿੰਘ ਜੀ, ਉਹ ਸਤਾਈ ਸਾਲ ਮੈਂਬਰ ਐਸਜੀਪੀਸੀ ਰਹੇ ਔਰ ਸ਼੍ਰੋਮਣੀ ਕਮੇਟੀ ਦੀ ਸੇਵਾ ਕੀਤੀ। ਸੇਵਾ ਕੀਤੀ ਇੱਕ ਗੁਰੂ ਦਾ ਸਿੱਖ ਬਣ ਕੇ, ਇਹ ਬਾਦਲਾਂ ਤਰ੍ਹਾਂ ਸੇਵਾ ਨਹੀਂ ਕੀਤੀ। ਅੱਜ ਬਾਦਲਾਂ ਦੇ ਖਾਤੇ ਕਢਾ ਲਓ, ਅੱਜ ਉੱਥੋਂ ਦੇ ਜਿਹੜੇ ਪ੍ਰਧਾਨ ਨੇ ਉਹਨਾਂ ਦੇ ਖਾਤੇ ਕਢਾ ਲਓ, ਖੜੀਆਂ ਗੱਡੀਆਂ ਦਾ ਹੀ ਤੇਲ ਪੀਤੀ ਗਏ। ਜੇ ਮੇਰੇ ਦਾਦਾ ਜੀ ਤੇ ਇੱਕ ਰੁਪਈਏ ਦਾ ਵੀ ਕਿਤੇ ਬੱਸ ਦੇ ਕਿਰਾਏ ਦਾ ਵੀ ਕਿਤੇ ਤੁਹਾਨੂੰ ਲੱਭ ਜੇ, ਤੇ ਮੈਂ ਤਾਂ ਵੀ ਇਹ ਗੱਲ ਕਹਿਣਾ ਕਿ ਮੈਂ ਪਾਰਲੀਮੈਂਟ ਦੀ ਇਲੈਕਸ਼ਨ ਜਿਹੜੀ ਆ ਉਹ ਕਵਾਂਗਾ ਕਿ ਬਈ ਮੈਨੂੰ ਵੋਟਾਂ ਨਾ ਪਾਇਓ, ਕਿਉਂਕਿ ਗੋਲਕ ਦੇ ਪੈਸੇ ਸਾਡੇ ਘਰ ਆਏ। ਮੇਰਾ ਪਰਿਵਾਰ ਪੰਥਕ, ਮੇਰੇ ਪਿਤਾ ਜੀ ਬਾਰੇ ਮੈਂ ਨਾ ਕਿ ਪੂਰਾ ਲੋਕ ਸਭਾ ਤੇ ਕੀ ਪੂਰਾ ਪੰਜਾਬ ਜਾਣਦਾ। ਜਦੋਂ ਸਰਬੱਤ ਖਾਲਸਾ ਬੁਲਾਇਆ ਗਿਆ, ਜਦੋਂ ਬਾਦਲਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਈ, ਤਾਂ ਉਦੋਂ ਸਰਬੱਤ ਖਾਲਸਾ ਬੁਲਾਇਆ ਗਿਆ। ਇਕਤਾਲੀ ਦਿਨ ਹਰੀਕੇ ਪੱਤਣ ਤੇ ਧਰਨਾ ਲੱਗਾ। ਉਹ ਇਕਤਾਲੀ ਦਿਨ ਉਹ ਸੰਗਤ ਦੇ ਰੂਪ ਦੇ ਵਿੱਚ ਮੈਂ ਉੱਥੇ ਹਾਜ਼ਰ ਰਿਹਾ। ਔਰ ਉਹਦੇ ਨਾਲ ਨਾਲ ਜਦੋਂ ਜਿਹੜੇ ਲੀਡਰਾਂ ਦੇ ਵਿੱਚੋਂ ਜਿਹੜੇ ਪੰਥਕ ਪਰਿਵਾਰ ਗਿਣੇ ਗਏ, ਉਹਨਾਂ ਪੰਥਕ ਪਰਿਵਾਰਾਂ ਦੇ ਵਿੱਚੋਂ ਉਹਦੇ ਵਿੱਚ ਰਮਨਜੀਤ ਸਿੰਘ ਸਿੱਕੀ ਸੀ, ਉਹਦੇ 'ਚ ਮੇਰੇ ਪਿਤਾ ਜੀ ਸਵਰਗਵਾਸੀ ਜਥੇਦਾਰ ਇੰਦਰਜੀਤ ਸਿੰਘ ਜੀਰਾ ਸੀ। ਔਰ ਮੈਂ ਗੱਲ ਕਹਿਣਾ ਕਿ ਦੋ ਹਜ਼ਾਰ ਚੌਦਾਂ ਤੋਂ ਦੋ ਹਜ਼ਾਰ ਚੌਦਾਂ ਤੋਂ ਮੇਰਾ ਪਿਤਾ ਜੀ ਨੂੰ ਇਹ ਸੀਗਾ ਕਿ ਪੰਥਕ ਹਲਕਾ, ਕਿ ਮੈਂ ਚਾਹੁੰਦਾ ਕਿ ਪੰਥਕ ਹਲਕੇ ਤੋਂ ਮੈਨੂੰ ਟਿਕਟ ਮਿਲੇ, ਪਰ ਚੌਦਾਂ ਦੇ ਵਿੱਚ ਜਿਹੜੀ ਟਿਕਟ ਆ ਉਹ ਸਾਡੇ ਬਹੁਤ ਹੀ ਸਤਿਕਾਰਯੋਗ ਹਰਮੰਦਰ ਸਿੰਘ ਗਿੱਲ ਜੀ ਨੂੰ ਮਿਲ ਗਈ। ਉਸ ਤੋਂ ਬਾਅਦ ਉੱਨੀ ਦੇ ਵਿੱਚ ਸਰਦਾਰ ਜਸਵੀਰ ਸਿੰਘ ਡਿੰਪਾ ਜੀ ਉਹ ਐਮਪੀ ਬਣ ਗਏ। ਔਰ ਐਤਕੀਂ ਵੀ ਮੈਨੂੰ ਇਹ ਕੋਈ ਨਹੀਂ ਸੀਗਾ ਕਿ ਟਿਕਟ ਮਿਲੂ, ਕਿਉਂਕਿ ਮੈਂ ਫਿਰੋਜ਼ਪੁਰ ਤੋਂ ਟਿਕਟ ਮੰਗ ਰਿਹਾ ਸੀ ਔਰ ਕਿਉਂਕਿ ਰਾਣਾ ਜੀ ਇੱਕ ਨੰਬਰ ਤੇ ਚੱਲ ਰਹੇ ਸੀ, ਰਾਣਾ ਇੰਦਰ ਪ੍ਰਤਾਪ ਇੱਕ ਨੰਬਰ ਤੇ ਚੱਲ ਰਿਹਾ ਸੀ, ਤੇ ਮੇਰਾ ਤਾਂ ਨਾਂ ਜਿਹੜਾ ਰਾਣਾ ਪਰਿਵਾਰ ਤੋਂ ਪਿੱਛੇ ਸੀ, ਉਹ ਇਸ ਕਰਕੇ ਕਿਉਂਕਿ ਮੈਂ ਵੀ ਚਾਹੁੰਦਾ ਸੀਗਾ ਕਿ ਰਾਣਾ ਜੀ ਨੂੰ ਲੋਕ ਪਿਆਰ ਕਰਦੇ ਨੇ ਔਰ ਮੈਂ ਇਹ ਚਾਹੁੰਦਾ ਸੀਗਾ ਕਿ ਰਾਣਾ ਜੀ ਇਲੈਕਸ਼ਨ ਲੜਨ। ਪਰ ਰਾਣਾ ਜੀ ਨੇ ਮੈਨੂੰ ਇਹ ਗੱਲ ਕਹੀ ਕਿ ਇਹ ਜੱਟ ਦੀ ਮੁੱਛ ਵੇਖ ਲਾ, ਕਹਿੰਦੇ ਜੱਟ ਦੀ ਮੁੱਛ, ਰਾਣੇ ਦੀ ਮੁੱਛ ਜਿਹੜੀ ਆ, ਕਹਿੰਦੇ ਮੈਂ ਤੇਰੇ ਨਾਲ ਜ਼ਬਾਨ ਕੀਤੀ ਆ, ਤੂੰ ਫਿਰੋਜ਼ਪੁਰ ਮੰਗਦਾ ਸੀ, ਮੈਂ ਤੈਨੂੰ ਕਿਹਾ ਕਿ ਤੂੰ ਪੰਥਕ ਪਰਿਵਾਰ ਚੋਂ ਆ ਔਰ ਪੰਥਕ ਸੀਟ ਦੇ ਉੱਤੇ ਮੈਂ ਤੈਨੂੰ ਇਲੈਕਸ਼ਨ ਲੜਾਉਣਾ ਹੈ। ਔਰ ਰਾਣਾ ਜੀ ਨੇ ਮੈਨੂੰ ਟਿਕਟ ਦਵਾਈ, ਰਾਣਾ ਜੀ ਮੈਨੂੰ ਇੱਥੋਂ ਤੱਕ ਲੈ ਕੇ ਆਏ ਔਰ ਲੋਕਾਂ ਦਾ ਇੰਨਾ ਪਿਆਰ ਤੇ ਸਤਿਕਾਰ ਮਿਲ ਰਿਹਾ। ਔਰ ਮੈਂ ਗੱਲ ਕਹਿਣਾ ਕਿ ਅੱਜ ਤੁਸੀਂ ਵੇਖਿਆ ਕਿ ਆਹ ਜਿਹੜੀਆਂ ਸਟੇਜਾਂ ਨੇ, ਚਾਹੇ ਆਮ ਵਾਲਿਆਂ ਦੀਆਂ ਵੇਖ ਲਓ, ਅੱਜ ਜਿੰਨੇ ਅੱਜ ਪੰਥਕ ਚਿਹਰੇ ਤੁਹਾਨੂੰ ਅੱਜ ਸ੍ਰੀ ਖਡੂਰ ਸਾਹਿਬ 'ਚ ਮਿਲੇ ਨੇ, ਇੰਨੇ ਕਿਤੇ ਵਿਰਸਾ ਵਲ ਸਿੰਘ ਵਲਟੋਹਾ ਦੀ ਮੈਨੂੰ ਪ੍ਰੋਗਰਾਮ ਦੇ ਵਿੱਚ ਵਿਖਾ ਦਿਓ। ਔਰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਕਿਉਂਕਿ ਸ੍ਰੀ ਖਡੂਰ ਸਾਹਿਬ ਦੇ ਲੋਕਾਂ ਨੇ ਬਹੁਤ ਵੱਡਾ ਮਾਣ ਤੇ ਸਤਿਕਾਰ ਕੁਝ ਦਿਨਾਂ 'ਚ ਹੀ ਮੈਨੂੰ ਬਖਸ਼ਿਆ ਔਰ ਇੰਨਾ ਵੱਡਾ ਮਾਣ ਤੇ ਸਤਿਕਾਰ ਜਿੰਨਾ ਮੈਨੂੰ ਮਿਲ ਰਿਹਾ ਹੈ, ਔਰ ਮੈਂ ਉਹਨਾਂ ਨਾਲ ਵਾਅਦਾ ਕਰਦਾ ਕਿ ਉਹ ਜਿਤਾ ਕੇ ਪਾਰਲੀਮੈਂਟ ਭੇਜਣ, ਚਾਹੇ ਨਸ਼ੇ ਦੇ ਮੁੱਦੇ ਦੀ ਗੱਲ ਹੋਵੇ, ਚਾਹੇ ਕਿਸਾਨੀ ਦੀ ਗੱਲ ਹੋਵੇ, ਚਾਹੇ ਬੰਦੀ ਸਿੰਘਾਂ ਦੀ ਗੱਲ ਹੋਵੇ ਤੇ ਚਾਹੇ ਸਾਡੇ ਨੌਜਵਾਨਾਂ ਤੇ ਐਨ ਐਸ ਏ ਲੱਗੀ ਹੋਵੇ। ਕਿਉਂਕਿ ਮੈਂ ਉਦੋਂ ਵੀ ਵਿਰੋਧ ਕੀਤਾ ਸੀ, ਉਦੋਂ ਵੀ ਰਵਨੀਤ ਸਿੰਘ ਬਿੱਟੂ ਨੇ ਬਿਆਨ ਦਿੱਤਾ ਤਾਂ ਮੈਂ ਕਿਹਾ ਬਿੱਟੂ ਜੀ, ਮੈਨੂੰ ਲੱਗਦਾ ਤੁਹਾਡੇ ਸਿਰ ਤੇ ਜਿਹੜੀ ਦਸਤਾਰ ਆ ਇਹ ਗੁਰੂ ਦੀ ਦਸਤਾਰ ਨਹੀਂ, ਇਹ ਅਹੁਦੇ ਲੈਣ ਲਈ ਤੇ ਕੁਰਸੀਆਂ ਲੈਣ ਲਈ ਬੰਨ੍ਹੀ ਆ। ਮੈਨੂੰ ਲੱਗਦਾ ਬਿੱਟੂ ਜੀ ਤੁਹਾਡੇ ਸਕਰਿਊ ਢਿੱਲੇ ਨੇ, ਥੱਲੇ ਨਿੱਕਰ ਜਿਹੜੀ ਉਹ ਖਾਕੀ ਲੱਗਦੀ ਹੈ। ਔਰ ਅੱਜ ਉਹ ਲੋਕਾਂ 'ਚ ਕਲੀਅਰ ਹੋ ਗਿਆ, ਅੱਜ ਰਵਨੀਤ ਸਿੰਘ ਬਿੱਟੂ ਖਾਕੀ ਨਿੱਕਰ ਪਾ ਕੇ ਲੁਧਿਆਣੇ 'ਚ ਘੁੰਮ ਰਿਹਾ ਔਰ ਲੁਧਿਆਣੇ ਦੇ ਲੋਕ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਜਿਤਾ ਕੇ ਭੇਜਣਗੇ, ਉਹਦੀ ਜ਼ਮਾਨਤ ਜ਼ਬਤ ਕਰਾਉਣਗੇ। ਮੈਂ ਉਦੋਂ ਵੀ ਉਹਨਾਂ ਨੌਜਵਾਨਾਂ ਦੀ ਮਦਦ ਕੀਤੀ ਸੀ ਔਰ ਵਿਸ਼ਵਾਸ ਦਿਵਾਉਣਾ ਕਿ ਪਾਰਲੀਮੈਂਟ 'ਚ ਭੇਜੋ। ਸਭ ਤੋਂ ਪਹਿਲਾਂ ਜਿਹੜਾ ਇਹ ਕਾਨੂੰਨ ਜਿਹੜਾ ਜਿਹੜੇ ਮਰਜ਼ੀ ਨੌਜਵਾਨ ਤੇ ਫੜ ਕੇ ਜਿਹੜਾ ਕੋਈ ਬੋਲਦਾ ਹੈ, ਜਿਹੜਾ ਕੋਈ ਗੁਰੂ ਦੀ ਗੱਲ ਕਰਦਾ, ਜਿਹਦੇ ਤੇ ਇਹ ਕਾਨੂੰਨ ਲੱਗਦਾ, ਸਭ ਤੋਂ ਪਹਿਲਾਂ ਇਹ ਲੜਾਈ ਲੜਾਂਗਾ। ਮੇਰਾ ਸ਼੍ਰੀ ਖਡੂਰ ਸਾਹਿਬ ਦੇ ਲੋਕਾਂ ਦੇ ਨਾਲ ਇਸ ਗੱਲ ਦਾ ਜਿਹੜਾ ਉਹ ਵਾਅਦਾ ਹੈ।
ਜੀਰਾ ਸਾਹਿਬ, ਜਿਹੜਾ
ਜੀਰਾ ਸਾਹਿਬ, ਵਿਰਸਾ ਵਲਟੋਹਾ ਲਗਾਤਾਰ ਕਹਿੰਦਾ ਕਿ ਮੈਂ ਪੰਥਕ ਹਾਂ ਔਰ ਜੇਲ੍ਹਾਂ ਵੀ ਕੱਟੀਆਂ ਨੇ, ਉਸ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਗੱਲ ਆ ਜੇਲ੍ਹਾਂ ਤਾਂ ਠੱਗੀਆਂ 'ਚ ਕੱਟੀਆਂ ਨੇ, ਪੰਥ ਲਈ ਕਿਹੜੀ ਕੱਟੀ ਆ? ਕਦੀ ਕਿਸੇ ਦਾ ਸੁਣਿਆ ਜੇ ਕਿ ਇਹਨੇ ਗੁੱਟ ਲਾ ਕੇ ਫਲਾਣੇ ਦਾ ਕੜਾ ਲਾਹ ਲਿਆ? ਮੈਂ ਨਾ ਬਾਦਲ ਸਾਹਿਬ ਨੇ ਵੀ ਜੇਲ੍ਹਾਂ ਕੱਟੀਆਂ ਨੇ, ਸੁਖਬੀਰ ਕਹਿੰਦਾ ਜੀ ਮੈਂ ਵੀ ਜੇਲ੍ਹਾਂ ਕੱਟੀਆਂ। ਇਹ ਜੇਲ੍ਹਾਂ ਮੇਰੇ ਨਾਲ ਬਾਹਰਲੇ ਦੇਸ਼ਾਂ 'ਚ ਹੀ ਕੱਟਦੇ ਕੁੱਟਦੇ ਰਹੇ ਆ। ਇਸ ਕਰਕੇ ਵਿਰਸਾ ਸਿੰਘ ਜੀ ਨੂੰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਵਿਰਸਾ ਸਿੰਘ ਜੀ, ਤੂੰ ਜੇਲ੍ਹਾਂ ਕੱਟੀਆਂ ਨਹੀਂ, ਤੂੰ ਜਦੋਂ ਤਾਕਤ 'ਚ ਸੀ ਉਦੋਂ ਜੇਲ੍ਹਾਂ ਕਟਾਈਆਂ ਨੇ। ਇੱਕ ਇਹੋ ਜਿਹੀ ਐਫ ਆਈ ਆਰ ਜਿੱਦਣ ਲਾਸਟ ਰੈਲੀ ਹੋਊਗੀ ਉਹ ਐਫ ਆਈ ਆਰ ਪੇਸ਼ ਕਰਾਂਗਾ ਔਰ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿ ਇਹੋ ਜਿਹੀਆਂ ਜੇਲ੍ਹਾਂ ਲੋਕਾਂ ਨੂੰ ਇਹਨੇ ਕਟਾਈਆਂ।
ਜੀਰਾ ਸਾਹਿਬ ਪੂਰਾ ਐਵੀਡੈਂਸ ਲੈ ਕੇ ਬੈਠੇ।
ਬਿਲਕੁਲ ਪੂਰਾ, ਅੱਗੇ ਬਾਪੂ ਕੋਲ ਵੀ ਪੂਰਾ ਹੀ ਸੀ। ਜਦੋਂ ਡਿਬੇਟ ਤੇ ਜਾਂਦਾ ਸੀ ਉਦੋਂ ਜੀਰਾ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਆਹ ਕੰਮ ਕੀਤਾ, ਕਹਿੰਦਾ ਸੀ ਲੈ ਕੇ ਆਓ, ਜੀਰਾ ਸਾਹਿਬ ਐਫ ਆਈ ਆਰ ਲੈ ਕੇ ਗਏ ਔਰ ਇਹ ਉਹ ਡਿਬੇਟ 'ਚ ਨਹੀਂ ਗਿਆ, ਉਹ ਡਿਬੇਟ ਤੋਂ ਭੱਜਿਆ ਆ। ਔਰ ਮੈਂ ਗੱਲ ਕਹਿੰਦਾ ਕਿ ਲੋਕਾਂ 'ਚ ਡਿਬੇਟ ਕੀਤਿਆਂ ਗੱਲ ਨਹੀਂ ਬਣਨੀ, ਗੱਲ ਇਹ ਆ ਕਿ ਪਾਰਲੀਮੈਂਟ 'ਚ ਜਾ ਕੇ ਆਵਾਜ਼ ਕਿਹੜੀ ਚੁੱਕ ਸਕਦਾ। ਔਰ ਮੈਂ ਵਿਸ਼ਵਾਸ ਦਵਾਉਣਾ ਕਿ ਹਰ ਮੁੱਦੇ ਤੇ ਪਾਰਲੀਮੈਂਟ ਦੇ ਵਿੱਚ ਸ੍ਰੀ ਖਡੂਰ ਸਾਹਿਬ ਦੀ ਆਵਾਜ਼ ਬਣ ਕੇ ਗੂੰਜਾਂਗਾ।
ਜੀਰਾ ਸਾਹਿਬ, ਅਹ, ਰਮਨਜੀਤ ਸਿੰਘ ਸਿੱਕੀ ਹੁਣਾਂ ਨੇ ਬੇਅਦਬੀ ਦੇ ਰੋਸ ਵਜੋਂ ਅਸਤੀਫਾ ਦਿੱਤਾ ਸੀ। ਅੱਜ ਜਿਹੜੀ ਸਰਕਾਰ ਇਹ ਕਹਿ ਕੇ ਆਈ ਸੀ ਕਿ ਉਹ ਬੇਅਦਬੀ ਦਾ ਇਨਸਾਫ ਦਿਵਾਵਾਂਗੇ, ਉਹਨਾਂ ਦੇ ਆਪਦੇ ਐਮਐਲਏ ਜਿਹੜੇ ਆ ਉਹਨਾਂ ਬਾਰੇ ਸਵਾਲ ਕਰ ਰਹੇ ਹੋ ਸਰਕਾਰ ਤੋਂ, ਕੀ ਕਹਿਣਾ ਚਾਹੁੰਦੇ?
ਗੱਲ ਇਹ ਆ ਕਿ ਮੈਂ ਤਾਂ ਅੱਗੇ ਦੱਸਿਆ, ਸ਼ਹੀਦ ਭਗਤ ਸਿੰਘ ਦਾ ਨਾਂ ਵਰਤ ਕੇ ਸਰਕਾਰ ਬਣਾ ਲਈ, ਪੱਗ ਬੰਨ੍ਹ ਲਈ ਭਗਤ ਸਿੰਘ ਵਾਲੀ, ਪਰ ਭਗਤ ਸਿੰਘ ਦੀ ਪੱਗ ਬੰਨ੍ਹਿਆ ਭਗਤ ਸਿੰਘ ਨਹੀਂ ਬਣਿਆ ਜਾ ਸਕਦਾ। ਭਗਤ ਸਿੰਘ ਦਾਰੂ ਨਹੀਂ ਸੀ ਪੀਂਦਾ, ਭਗਤ ਸਿੰਘ ਦੋ ਦੋ ਵਿਆਹ ਨਹੀਂ ਸੀ ਕਰਾਉਂਦਾ, ਭਗਤ ਸਿੰਘ ਇਹੋ ਜਿਹਾ ਨਹੀਂ ਸੀ ਕਿ ਜ਼ਬਾਨ ਕਰਕੇ ਭੱਜਣ ਵਾਲਾ ਨਹੀਂ ਸੀਗਾ। ਔਰ ਇਹ ਲੋਕਾਂ ਨੇ, ਇਹਨਾਂ ਨੇ ਲੋਕਾਂ ਦੇ ਨਾਲ ਠੱਗੀ ਮਾਰੀ ਹੈ। ਆ ਤੁਸੀਂ ਦੱਸੋ ਜਿੰਨੇ ਵਾਅਦੇ ਕੀਤੇ ਸੀ, ਅੱਜ ਦੋ ਸਾਲਾਂ 'ਚ ਦੱਸ ਦਿਓ ਅੱਜ ਲਾਅ ਐਂਡ ਆਰਡਰ ਦੀ ਸਥਿਤੀ ਕੀ ਹੈ। ਅੱਜ ਜੋ ਸਮਾਂ ਪਹਿਲਾਂ ਮਾੜਾ ਚੱਲਦਾ ਸੀ, ਜਦੋਂ ਕਰਫਿਊ ਲੱਗਦੇ ਸੀ, ਜਦੋਂ ਛੇ ਵਜੇ ਤੋਂ ਬਾਅਦ ਕੋਈ ਬੱਚਾ ਬਾਹਰ ਨਹੀਂ ਸੀ ਮਾਂ ਪਿਓ ਜਾਣ ਦਿੰਦਾ, ਅੱਜ ਉਹ ਹਾਲਾਤ ਜਿਹੜੇ ਅੱਜ ਇਹਨਾਂ ਦੀ ਸਰਕਾਰ ਦੇ ਵਿੱਚ ਹੋ ਗਏ ਨੇ। ਅੱਜ ਮੈਨੂੰ ਦੱਸੋ, ਅੱਜ ਮਾਝੇ ਨੂੰ ਬਦਨਾਮ ਕੀਤਾ ਕਿ ਇਹ ਨਸ਼ੇ ਦਾ ਗੜ੍ਹ ਆ। ਮੈਂ ਕਹਿੰਦਾ ਨਸ਼ਾ ਆਉਂਦਾ ਕਿੱਥੋਂ ਆ? ਨਸ਼ਾ ਤਾਂ ਆਉਂਦਾ ਕਿਉਂਕਿ ਇਹਨਾਂ ਦੀ ਗਾਂਢ ਸਾਂਝ ਆ, ਕਿਉਂਕਿ ਪੰਜਾਹ ਕਿਲੋਮੀਟਰ ਦਾ ਜਿਹੜਾ ਏਰੀਆ ਉਹ ਬੀਐਸਐਫ ਨੂੰ ਦਿੱਤਾ ਔਰ ਸਭ ਤੋਂ ਵੱਧ ਡਰੋਨ ਜਿਹੜੇ ਆ ਉਹ ਬੀਐਸਐਫ ਦੇ ਉੱਤੋਂ ਦੀ ਲੰਘਦੇ, ਉਹ ਤਾਂ ਲੰਘਦੇ ਆ ਕਿਉਂਕਿ ਉਹ ਲੰਘਾਉਂਦੇ ਆ ਔਰ ਉਹਨਾਂ ਦੇ ਪੈਸੇ ਲੈਂਦੇ ਆ ਔਰ ਸਾਡੇ ਨੌਜਵਾਨਾਂ ਨੂੰ, ਪੰਜਾਬ ਨੂੰ ਜਿਹੜਾ ਮੋਦੀ ਖਤਮ ਕਰਨਾ ਚਾਹੁੰਦਾ। ਇਸ ਕਰਕੇ ਲੋਕਾਂ ਨੇ ਮਨ ਬਣਾਇਆ ਇਸ ਵਾਰ ਕਾਂਗਰਸ ਦੀ ਸਰਕਾਰ ਲਿਆਉਣੀ ਹੈ ਤੇ ਦੇਸ਼ ਨੂੰ ਬਚਾਉਣਾ।
ਬੀਜੇਪੀ ਦੇ ਕੈਂਡੀਡੇਟ ਮਨਜੀਤ ਸਿੰਘ ਮੰਨਾ ਲਗਾਤਾਰ ਦਾਅਵਾ ਕਰਦੇ ਜਿੱਤ ਦਾ, ਕੀ ਕਹਿਣਾ ਚਾਹੁੰਦੇ ਹੋ?
ਜੀਰਾ ਜੀ,
ਪਹਿਲੀ ਗੱਲ ਤਾਂ ਮੈਂ ਮੰਨਾ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਯਾਰ ਤੂੰ ਤਾਂ ਆਪਦੇ ਆਪ ਨੂੰ ਪੰਥਕ ਕਹਿੰਦਾ ਹੁੰਦਾ ਸੀ ਤੇ ਕਛਹਿਰਾ ਛੱਡ ਕੇ ਨਿੱਕਰ ਪਾਲੀ ਤੇ ਤੂੰ ਕਿਵੇਂ ਕਹੇਂਗਾ ਵੀ ਜਿੱਤ ਹੋ ਜੂਗੀ? ਇਸ ਕਰਕੇ ਜੇ ਘਰੋਂ ਨਿਕਲਣ ਲੱਗਿਆ ਮਾੜਾ ਮੋਟਾ ਪਹਿਲਾਂ ਝਾਤੀ ਆਪ ਹੀ ਮਾਰ ਲਿਆ ਕਰੇ ਕੱਪੜੇ ਪਾਉਣ ਲੱਗਾ।
ਜੀਰਾ ਜੀ, ਇੱਕ ਤੁਸੀਂ ਗੱਲ ਕਹੀ ਆ ਵੀ ਮੈਨੂੰ ਹਲਕਾ ਖਡੂਰ ਸਾਹਿਬ ਦੀ ਜਿਹੜੀ ਟਿਕਟ ਵਾ ਰਾਣਾ ਜੀ ਨੇ ਦਵਾਈ ਆ, ਤੇ ਰਾਣਾ ਜੀ ਨੂੰ ਆਪ ਕਿਉਂ ਨਹੀਂ ਟਿਕਟ ਮਿਲੀ ਖਡੂਰ ਸਾਹਿਬ ਜੀ ਦੀ?
ਗੱਲ ਇਹ ਹੈ ਕਿ ਰਾਣਾ ਜੀ ਦੀ ਜ਼ਬਾਨ ਸੀ ਕਿ ਮੈਂ ਅਨੰਦਪੁਰ ਸਾਹਿਬ ਲੜਨਾ, ਕਿ ਜੀਰਾ ਜੀ ਇੱਥੋਂ ਤੁਸੀਂ ਲੜੋਗੇ, ਮੈਂ ਅਨੰਦਪੁਰ ਸਾਹਿਬ ਲੜੂੰਗਾ, ਤੀਹ ਹਜ਼ਾਰ ਦੀ ਲੀਡ ਦਵਾ ਕੇ ਭੇਜਾਂਗੇ। ਔਰ ਮੈਂ ਇਹ ਗੱਲ ਕਹਿਣਾ ਕਿ ਇਸ ਕਰਕੇ ਉਹ ਕਹਿੰਦੇ ਇਕੱਲਾ ਮੁੱਛ ਰੱਖਿਆ ਨਹੀਂ ਬੰਦੇ ਦੀ ਗੱਲ ਬਣਦੀ, ਮੁੱਛ ਦੇ ਨਾਲ ਨਾਲ ਜ਼ਬਾਨ ਹੋਣੀ ਵੀ ਬਹੁਤ ਜ਼ਰੂਰੀ ਹੈ। ਔਰ ਰਾਣਾ ਜੀ ਆਪਦੀ ਜ਼ਬਾਨ ਦੇ ਪੱਕੇ ਆ, ਉਹਨਾਂ ਨੇ ਫੁੱਲ ਚੜਾਇਆ। ਇਸ ਕਰਕੇ ਟਿਕਟ ਮੇਰੀ ਨਹੀਂ ਹੈ, ਰਾਣਾ ਪਰਿਵਾਰ ਦੀ ਟਿਕਟ ਆ, ਸਿੱਕੀ ਜੀ ਦੀ ਟਿਕਟ ਆ ਔਰ ਸ੍ਰੀ ਖਡੂਰ ਸਾਹਿਬ ਦੇ ਇਕੱਲੇ ਇਕੱਲੇ ਵੋਟਰ ਭੈਣ ਭਰਾ ਦੀ ਟਿਕਟ ਆ।
ਜੀਰਾ ਸਾਹਿਬ, ਆਖਰੀ ਸਵਾਲ ਹੈ, ਗੱਲ ਕੀਤੀ ਰਵਨੀਤ ਬਿੱਟੂ ਦੀ, ਤਾਂ ਜਿਹੜਾ ਕਾਂਗਰਸ ਪਾਰਟੀ ਨੂੰ ਲਗਾਤਾਰ ਛੱਡ ਕੇ ਕਈ ਵਿਧਾਇਕ ਜਾ ਰਹੇ ਨੇ, ਕਿਸ ਤਰ੍ਹਾਂ ਦੇ?
ਯਾਰ ਇੱਕ ਤਾਂ ਰਵਨੀਤ ਸਿੰਘ ਬਿੱਟੂ ਗਿਆ, ਇੱਕ ਸਾਡਾ ਜਿਹੜਾ ਜਿਹਨੂੰ ਕਹਿੰਦੇ ਸੀਗੇ ਕਿ ਬਾਈ ਸ਼ੇਰੇ ਪੰਜਾਬ ਕੈਪਟਨ ਅਮਰਿੰਦਰ ਸਿੰਘ ਆ। ਕੈਪਟਨ ਅਮਰਿੰਦਰ ਸਿੰਘ ਦੇ ਹਾਲਾਤ ਵੇਖ ਲਓ ਬਈ, ਇੱਕ ਸਕੂਟਰ ਵਾਲੇ ਨੇ ਹਰਾਤਾ। ਅੱਗੇ ਉਹ ਕੈਪਟਨ ਸਾਹਿਬ ਦੇ ਮੇਲੇ ਲੱਗਦੇ ਹੁੰਦੇ ਸੀ, ਹੁਣ ਉਹ ਕੈਪਟਨ ਸਾਹਿਬ ਸਵੇਰੇ ਹੀ ਮਹਿਲ ਤੇ ਚੜ੍ਹ ਜਾਂਦੇ ਤੇ ਉੱਤੋਂ ਵੇਖਦੇ ਰਹਿੰਦੇ ਯਾਰ ਬੂਹੇ ਅੱਗੋਂ ਟੱਪਿਆ ਹੀ ਕੋਈ ਨਹੀਂ। ਇਹ ਹਾਲ ਹੀ ਬਿੱਟੂ ਦਾ ਹੋਣਾ ਤੇ ਜਿਹੜੇ ਜਿਹੜੇ ਜਾ ਰਹੇ ਆ ਹਾਲ ਉਹਨਾਂ ਦਾ ਵੀ ਇਹ ਹੋਣਾ। ਇਸ ਕਰਕੇ ਮੈਂ ਗੱਲ ਕਹਿੰਦਾ ਕਿ ਮੈਂ ਉਹਨਾਂ ਦਾ ਧੰਨਵਾਦ, ਉਹਨਾਂ ਨੂੰ ਵਧਾਈ ਦੇਣਾ, ਤੁਸੀਂ ਚਲੇ ਗਏ ਤਾਂ ਕਿ ਸਾਡੇ ਵਰਗੇ ਨੌਜਵਾਨਾਂ ਨੂੰ ਮੌਕਾ ਮਿਲਿਆ। ਜੇ ਕਿਤੇ ਇਹ ਇੱਥੇ ਬੈਠੇ ਰਹਿੰਦੇ ਬਈ ਸਾਨੂੰ ਟਿਕਟਾਂ ਕਿਹਨੇ ਦੇਣੀਆਂ ਸੀ, ਸਾਨੂੰ ਮੌਕਾ ਕਿਹਨੇ ਦੇਣਾ ਸੀ? ਇਸ ਕਰਕੇ ਮੈਂ ਤਾਂ ਵਧਾਈ ਦੇਣਾ ਕਿ ਇਹੋ ਜਿਹਾ ਜਿਹੜੀ ਮੈਲ ਜੀ ਸੀ ਉਹ ਨਿਕਲ ਗਈ, ਛਾਨਣੀ ਲੱਗੀ ਸੀ, ਮੈਲ ਨਿਕਲ ਗਈ, ਹੁਣ ਤਾਂ ਐਨ ਨਰੋਲ ਆ ਕਾਂਗਰਸ।
ਮੈਂ ਤਾਂ ਇਹੀ ਕਹਿਣਾ ਜੀ ਕਿ
ਵੋਟਾਂ ਕਿੰਨੀਆਂ ਵੱਧ ਤੋਂ ਵੱਧ ਹੋਣਗੀਆਂ ਜੀ?
ਇੱਕ ਗੱਲ ਨਾ ਜੀ ਮੈਨੂੰ ਦੋ ਹਜ਼ਾਰ ਨੌ 'ਚ ਕਿਸੇ ਨੇ ਦੱਸੀ ਸੀ ਕਿ ਖਡੂਰ ਸਾਹਿਬ ਦੇ ਵਿੱਚ ਜੇ ਕਿਸੇ ਨੇ ਜਿੱਤਣਾ ਹੈ, ਖਡੂਰ ਸਾਹਿਬ ਜੇ ਕਿਸੇ ਨੇ ਜਿੱਤਣਾ ਹੈ ਤੇ ਉਹ ਹਲੀਮੀ ਨਾਲ ਨੀਵੀਂ ਧੌਣ ਕਰਕੇ ਇੱਥੇ ਵਿਚਰੇਗਾ ਤੇ ਫੇਰ ਜਿੱਤਿਆ ਜਾ ਸਕਦਾ। ਔਰ ਜਦੋਂ ਅਸੀਂ ਬਾਬਾ ਬਕਾਲਾ ਸਾਹਿਬ ਤੋਂ ਖਡੂਰ ਸਾਹਿਬ ਆ ਰਹੇ ਸੀ ਕਿਸੇ ਦਾ ਕੋਈ ਪ੍ਰੋਗਰਾਮ ਨਹੀਂ ਸੀ। ਜੀਰਾ ਸਾਹਿਬ ਨੇ ਖਡੂਰ ਸਾਹਿਬ ਦੇ ਜਿਹੜੇ ਗੇਟ ਆ ਉਹ ਵੜਦਿਆਂ ਸਾਰ ਹੀ ਕਿਹਾ ਕਿ ਮੈਨੂੰ ਸਾਰਿਆਂ ਨਾਲੋਂ ਪਹਿਲਾਂ ਪਰਮਾਤਮਾ ਦੇ ਦਰਸ਼ਨ ਕਰਾਓ। ਇਹਨਾਂ ਨੇ ਆਪ ਨੰਗੇ ਪੈਰ ਉੱਥੇ ਤੱਕ ਜਾ ਕੇ ਨਤਮਸਤਕ ਹੋ ਕੇ ਪਰਮਾਤਮਾ ਤੋਂ ਆਗਿਆ ਲੈ ਕੇ ਖਡੂਰ ਸਾਹਿਬ ਦੇ ਵਿੱਚ ਪੈਰ ਪਾਇਆ। ਤੇ ਉਸ ਵੇਲੇ ਮੇਰੇ ਦਿਮਾਗ 'ਚ ਕੀ ਗੱਲ ਆਈ? ਮੇਰੇ ਦਿਮਾਗ 'ਚ ਉਹ ਵਾਕਿਆ ਆਇਆ ਕਿ ਇੱਥੇ ਅੰਮ੍ਰਿਤ ਸੰਚਾਰ ਕਰਨ ਅੰਮ੍ਰਿਤਪਾਲ ਸਿੰਘ ਜੀ ਭਾਈ ਜੀ ਵੀ ਆਏ ਸੀ ਤੇ ਖਡੂਰ ਸਾਹਿਬ ਦੇ ਵਿੱਚ ਉਹਨਾਂ ਦੀ ਤੂੰ ਤੂੰ ਮੈਂ ਮੈਂ ਹੋ ਗਈ ਸੀਗੀ ਖਡੂਰ ਸਾਹਿਬ ਬਾਬਾ ਲੰਗਰਾਂ ਲੰਗਰ ਦੇ ਮਸਲੇ ਦੇ ਵਿੱਚ ਹੋਈ ਸੀ ਨਾ ਜੀ। ਔਰ ਉਸ ਵੇਲੇ ਮੈਨੂੰ ਉਸ ਵੇਲੇ ਦੋਨਾਂ ਬੰਦਿਆਂ ਦਾ ਸਮਝ ਲੱਗੀ ਕਿ ਇੱਕ ਹੰਕਾਰ ਹੈ ਔਰ ਦੂਸਰਾ ਹਲੀਮੀ। ਤੇ ਮੈਨੂੰ ਇਹ ਲੱਗਦਾ ਕਿ ਪਰਮਾਤਮਾ ਦੀ ਕਿਰਪਾ ਹੈ। ਅੱਜ ਵੀ ਤੁਸੀਂ ਦੇਖ ਲਓ ਕਿ ਸਪੀਚ ਸੁਣ ਕੇ ਹੀ ਇੱਕ ਸੱਜਣ ਨੇ ਕਹਿਤਾ ਕਿ ਮੈਂ ਕਾਂਗਰਸ ਜੁਆਇਨ ਕਰਨੀ ਹੈ, ਜੀਰਾ ਸਾਹਿਬ ਦੀ ਸਪੀਚ ਸੁਣ ਕੇ। ਸੋ ਇੱਥੋਂ ਇੰਡੀਕੇਸ਼ਨਸ ਇਹ ਆ ਰਹੀਆਂ ਕਿ ਆਉਣ ਵਾਲਾ ਸਮਾਂ ਜਿਹੜਾ ਹੈ ਜੀਰਾ ਸਾਹਿਬ ਲਈ ਬੜਾ ਪੋਜ਼ਿਟਿਵ ਰਹੇਗਾ ਔਰ ਪਰਮਾਤਮਾ ਦੇ ਘਰ ਦੀ ਵੀ ਜਿਹੜੀ ਆਸ਼ੀਰਵਾਦ ਹੈ ਉਹ ਇਸ ਮੇਰੇ ਭਰਾ ਤੇ ਹਮੇਸ਼ਾ ਬਣੀ ਰਹੇਗੀ।
ਸਿੱਕੀ ਸਾਹਿਬ, ਲਾਸਟ ਸਵਾਲ ਇੱਕ, ਕਿੰਨੀ ਲੀਡ ਆ ਜਿਹੜਾ ਕਿ ਤੁਸੀਂ ਜੀਰਾ ਸਾਹਿਬ ਨੂੰ ਚਲਾਓਗੇ?
ਮੈਂ ਲੀਡ ਦੀ ਗੱਲ ਕਰਾਂ, ਮੈਂ ਉਹਦੇ ਉੱਤੇ ਕੋਈ ਲੀਕ ਨਹੀਂ ਲਾਉਣੀ ਚਾਹੁੰਦਾ। ਮੇਰਾ ਆਪਣਾ ਜਿਹੜਾ ਲੜਾਈ ਦਾ ਜਜ਼ਬਾ ਹੈ ਉਹ ਤੁਸੀਂ ਸਾਰੇ ਜਾਣਦੇ ਹੋ ਕਿ ਮੈਂ ਕਿੱਦਾਂ ਲੜਾਈ ਲੜਦਾ। ਮੈਂ ਤਾਂ ਫਿਰ ਤਨ ਮਨ ਧਨ ਜੋ ਲੋੜ ਹੈ ਉਹ ਸਾਰਾ ਕੁਝ ਲਾਉਂਗਾ ਔਰ ਉੱਥੇ ਤੱਕ ਜਾਊਂਗਾ ਕਿ ਮੇਰੀ ਆਪਣੀ ਆਪਣੀ ਇੱਛਾ ਹੋਊਗੀ ਕਿ ਇੱਕ ਵੀ ਵੋਟ ਕਿਸੇ ਹੋਰ ਨੂੰ ਨਾ ਪਵੇ, ਸਾਰੇ ਮੇਰੇ ਛੋਟੇ ਭਰਾ।
ਧੰਨਵਾਦ।